ਖੁਸ਼ਕਿਸਮਤ ਅਸੀਂ ਲੋਕ ਆ ਜਿਨ੍ਹਾਂ ਨੂੰ ਇੱਥੇ ਆਣ ਕੇ ਨਤਮਸਤਕ ਹੋਣ ਦਾ ਮੌਕਾ ਮਿਲਦਾ ਹੈ। ਧੰਨ ਧੰਨ ਬ੍ਰਹਮ ਗਿਆਨੀ ਬਾਬਾ ਬੁੱਢਾ ਜੀ, ਜਿਨ੍ਹਾਂ ਨੂੰ ਗੁਰੂ ਸਾਹਿਬਾਨਾਂ ਨੇ ਇੰਨਾ ਕੁ ਮਾਣ ਬਖਸ਼ਿਆ, ਜਿਹੜੇ ਸਾਡੇ ਪਹਿਲੇ ਹੈੱਡ ਗ੍ਰੰਥੀ ਵੀ ਸਨ ਤੇ ਗੁਰੂ ਸਾਹਿਬਾਨਾਂ ਨੂੰ ਉਹਨਾਂ ਨੇ ਤਿਲਕ ਵੀ ਲਾਇਆ, ਗੱਦੀ ਤੇ ਵੀ ਬਿਠਾਇਆ। ਐਸੀ ਲੋਕਾਂ ਦੀ ਸ਼ਰਧਾ ਆ, ਗੁਰੂ ਸਾਹਿਬ ਦੀ ਐਸੀ ਮਿਹਰ ਹੈ ਵੀ ਜਿਹੜਾ ਵੀ ਕੋਈ ਵਿਅਕਤੀ ਆਉਂਦਾ, ਭਾਵੇਂ ਕਿਤੋਂ ਆਉਂਦਾ, ਵਿਦੇਸ਼ ਤੋਂ ਆਉਂਦਾ, ਭਾਵੇਂ ਇੱਥੋਂ ਦੇਸ਼ ਵਾਸੀ ਸਾਰੇ ਹੀ ਨੇ, ਭਾਵੇਂ ਨਾਲ ਦੇ ਪਿੰਡਾਂ 'ਚੋਂ ਆਉਂਦੇ ਨੇ, ਉਹ ਜਿਹੜੀ ਵੀ ਇੱਥੇ ਆਣ ਕੇ ਨਤਮਸਤਕ ਹੋ ਕੇ ਆਸ ਉਮੀਦ ਅਰਦਾਸ ਕਰਦਾ ਤੇ ਬਾਬਾ ਜੀ ਮਿਹਰਾਂ ਹੀ ਮਿਹਰਾਂ ਕਰਦੇ ਨੇ। ਵਾਹ ਲੱਗਣੀ ਇਹਨਾਂ ਨੂੰ, ਔਰ ਬਾਬਾ ਜੀ ਨੇ ਇੱਥੇ ਗੁਰੂ ਘਰ 'ਚ ਬੈਠੇ ਆ, ਉਹਨਾਂ ਨੇ ਸਜ਼ਾ ਦੇਣੀ ਹੈ। ਔਰ ਹਮੇਸ਼ਾ ਜਿਸ ਸਰਕਾਰ ਨੇ ਵੀ ਜਿੰਨੇ ਹੁਕਮ ਅਦੂਲੀ ਕੀਤੀ ਹੈ ਅਕਾਲ ਤਖਤ ਸਾਹਿਬ ਦੀ, ਉਹ ਵੀ ਅੱਜ ਭੁਗਤਣ ਡਏ ਨੇ ਤੇ ਇਹ ਵੀ ਭੁਗਤਣਗੇ। ਔਰ ਤੁਸੀਂ ਦੇਖ ਲਿਓ, ਚੋਣਾਂ ਜਿਹੜੀਆਂ ਆਉਣੀਆਂ ਨੇ ਸਰਪੰਚੀਆਂ 'ਚ, ਲੋਕਾਂ ਨੇ ਇਹਨਾਂ ਨੂੰ ਵਿਖਾ ਦੇਣਾ। ਇਹਨਾਂ ਨੇ ਡਿਲੇ ਕਿਉਂ ਕਰਦੇ ਸੀ, ਕਾਰਪੋਰੇਸ਼ਨਾਂ ਕਿਉਂ ਡਿਲੇ ਕੀਤੀਆਂ ਨੇ? ਸਿਰਫ ਇਹਨਾਂ ਨੂੰ ਨਜ਼ਰ ਕੱਖ ਨਹੀਂ ਸੀ ਆਉਂਦਾ ਵੀ ਅਸੀਂ ਹਾਰਨਾ, ਸਾਡੀ ਬਹੁਤ ਜ਼ਿਆਦਾ ਬੇਇੱਜ਼ਤੀ ਹੋਣੀ ਹੈ ਤੇ ਪਾਰਲੀਮੈਂਟ ਅਸੀਂ ਜਿੱਤ ਲਈਏ। ਉਹ ਜਿੱਤੀਆਂ ਨਹੀਂ ਗਈਆਂ। ਹੁਣ ਬਾਕੀ ਇਲੈਕਸ਼ਨਾਂ ਵੀ ਤੁਸੀਂ ਵੇਖ ਲਿਓ, ਤੁਹਾਡੇ ਸਾਹਮਣੇ ਆ। ਲੋਕਾਂ ਦਾ ਕਿਸੇ ਦਾ ਮਨ ਹੀ ਨਹੀਂ ਭਿੱਜਦਾ ਇਹਨਾਂ ਦੇ ਨਾਲ। ਇਹਨਾਂ ਦੀਆਂ ਗੱਲਾਂ ਕੀਤੀਆਂ ਜਿਹੜੀਆਂ ਉਹ ਕੋਈ ਹੋਰ ਨੇ ਤੇ ਜੋ ਪਰਫਾਰਮੈਂਸ ਉਹ ਸਾਰਾ ਹੀ ਝੂਠ ਨਿਕਲਿਆ ਤੁਹਾਡੇ ਸਾਹਮਣੇ। ਇੱਕ ਨਵਾਂ ਦਿੱਤਾ ਡਿਵੈਲਪਮੈਂਟ ਲਈ ਤੇ ਨਾ ਡਿਵੈਲਪਮੈਂਟ ਹੋਈ ਹੈ। ਜਿੰਨੀ ਡਿਵੈਲਪਮੈਂਟ ਉਹ ਸਹੀ ਕੀਤੀ ਹੈ, ਜਿੰਨਾ ਪੈਸਾ ਪਿਆ ਸੀਗਾ ਉਹ ਇਹਨਾਂ ਨੇ ਲਾਉਣ ਦਾ ਯਤਨ ਕੀਤਾ, ਉਹ ਵੀ ਇਹਨਾਂ ਕੋਲ ਚੰਗੀ ਤਰ੍ਹਾਂ ਸੁਚੱਜੇ ਢੰਗ ਨਾਲ ਨਹੀਂ ਲੱਗਾ। ਜੇ ਲਾ ਦਿੰਦੇ ਤੇ ਪਿੰਡਾਂ ਦੀ ਮੁਹਾਰ ਹੀ ਕੋਈ ਹੋਰ ਹੋਣੀ ਸੀ, ਇਹ ਮੈਂ ਦਾਅਵੇ ਨਾਲ ਕਹਿੰਦਾ। ਇਲੈਕਸ਼ਨਾਂ ਨੇ ਇਹਨਾਂ ਨੂੰ ਭੁਗਤਣਾ ਪੈਣਾ ਆ ਜੋ ਇਹ ਕਰ ਰਹੇ ਨੇ। ਸਾਨੂੰ ਪੂਰੀ ਆਸ ਹੈ ਵੀ ਲੋਕ ਆਪਣੀ ਸੂਝ-ਬੂਝ ਦੇ ਨਾਲ ਵੋਟ ਪਾਉਣਗੇ, ਸੂਝ-ਬੂਝ ਨਾਲ ਚੰਗੇ ਵਿਅਕਤੀ ਨੂੰ ਸਰਪੰਚ ਬਣਾਉਣਗੇ ਜਿਹੜਾ ਪਿੰਡ ਦਾ ਕੋਈ ਸੁਧਾਰ ਕਰ ਸਕਦਾ। ਇਹ ਨਾ ਹੋਏ ਵੀ ਬਣਾ ਦਿਓ ਤਾਂ ਮੁੜ ਕੇ ਉਹ ਆਪ ਹੀ ਲੁੱਟਣ ਲੱਗ ਪਏ ਤਾਂ ਤੁਹਾਡਾ ਫੇਰ ਉਹੀ ਬੇੜਾ ਗਰਕ ਹੋ ਜੇ ਜੋ ਅੱਗੇ ਹੋਣ ਡਿਆ। ਸੋ ਮੈਂ ਸਾਰਿਆਂ ਨੂੰ ਪ੍ਰੇਰਦਾ ਵੀ ਹਾਂ, ਆਸ ਵੀ ਰੱਖਦਾ ਵੀ ਤਕੜੇ ਹੋ ਜਾਓ, ਵਧੀਆ ਸਰਪੰਚੀਆਂ ਲੜੋ ਤੇ ਚੰਗੇ ਚੋਂ ਚੰਗੇ ਵਿਅਕਤੀ ਨੂੰ ਸਰਪੰਚ ਬਣਾਓ। ਇਹਨਾਂ ਸ਼ਬਦਾਂ ਦੇ ਨਾਲ ਧੰਨਵਾਦ।
ਆਪਣੇ ਕਾਂਗਰਸੀ ਵਰਕਰ ਜਿਹੜੇ ਪਿੰਡਾਂ ਦੇ ਇਲੈਕਸ਼ਨ ਲੜਨਗੇ?
ਬਿਲਕੁਲ ਲੜਨਗੇ ਜੀ। ਸਾਡੀ ਉਹਨਾਂ ਨੇ ਪਰਫਾਰਮੈਂਸ 5 ਸਾਲਾਂ ਦੀ ਵੇਖੀ ਹੈ। ਜਿੰਨੇ ਵਧੀਆ ਪਿੰਡ ਅਸੀਂ ਬਣਾਏ ਨੇ, ਜਿੰਨੇ ਵਧੀਆ ਸਰਪੰਚੀ ਸਾਡੇ ਸਰਪੰਚਾਂ ਨੇ ਕੀਤੀ ਹੈ, ਉਹ ਤੇ ਕਿਸੇ ਨੇ ਕੀਤੀ ਕੋਈ ਨਹੀਂ। ਇਹਨਾਂ ਨੇ ਅਜੇ ਤੱਕ ਸਾਡਾ ਰੁਪਈਆ ਹੀ ਨਹੀਂ ਲੱਗਣ ਦਿੱਤਾ ਜਿਹੜਾ ਬਕਾਇਆ ਪਿਆ ਸੀ, ਨਵਾਂ ਤੇ ਇਹਨਾਂ ਕਿੱਥੋਂ ਦੇਣਾ। ਪਲੇਨ ਕਰਕੇ ਆਏ ਨੇ, ਉਹ ਟੈਕਸ ਪੇਅਰਸ ਮਨੀ ਹੈ, ਲੱਖਾਂ ਰੁਪਈਏ ਲੱਗਦੇ ਨੇ ਚਾਰਟਰ ਪਲੇਨ ਤੇ। ਤੇ ਹੋਇਆ ਕੀ ਵੀ ਜਿਸ ਹਾਲਤ ਸੀਗੇ, ਪੌੜੀਆਂ ਕਿੱਥੋਂ ਦਿਖਣੀਆਂ ਸੀ, ਪੌੜੀਆਂ 'ਚੋਂ ਡਿੱਗੇ ਤੇ ਸੱਟਾਂ ਲੱਗ ਗਈਆਂ, ਬਲੱਡ ਪ੍ਰੈਸ਼ਰ ਵੱਧ ਗਿਆ। ਉਸੇ ਜਹਾਜ਼ ਨੂੰ ਫੇਰ ਚਾਰਟਰ ਕਰਕੇ ਵਾਪਸ ਲੈ ਗਏ ਭਈ ਦਿੱਲੀਓਂ ਇਲਾਜ ਕਰਾ ਕੇ ਲਿਆਓ। ਤੇ ਮੁੜ ਕੇ ਕੀ ਕੀਤਾ, ਮਾਨ ਸਾਹਿਬ ਨੇ ਟਵੀਟ ਕੀਤਾ ਵੀ ਮੈਨੂੰ ਸੱਟ ਜ਼ਰੂਰ ਲੱਗੀ ਸੀ, ਪਰ ਮੈਂ ਸ਼ਰਾਬੀ ਹਾਲਤ ਨਹੀਂ ਸੀ। ਸਫਾਈ ਕਾਹਦੇ ਲਈ ਦਿੰਦੇ ਹੋ? ਲੋਕਾਂ ਨੂੰ ਤਾਂ ਅਸਲੀਅਤ ਦਾ ਪਤਾ ਲੱਗ ਗਿਆ। ਸੋ ਜਿਹੜਾ ਇੱਕ ਚੀਫ ਮਿਨਿਸਟਰ ਹੈ, ਜਿਹਨੇ ਸਟੇਟ ਚਲਾਉਣੀ ਹੈ, ਜਦ ਉਹ ਹੀ ਨਹੀਂ ਲੋਕਾਂ ਦੇ ਮਨ ਦੇ ਵਿੱਚ ਭਿੱਜਦਾ, ਤਾਂ ਵੀ ਲੋਕ ਬੜੇ ਸੂਝਵਾਨ ਤੇ ਸਿਆਣੇ ਹੋ ਗਏ ਨੇ। ਲੋਕ ਹਮੇਸ਼ਾ ਹੀ ਜਿਹੜੀ ਸਰਕਾਰ ਬਣਦੀ ਹੈ, ਉਹਨਾਂ ਦੇ ਕੰਮਾਂ ਕਾਜਾਂ ਨੂੰ ਵੇਖਦੀ ਹੈ, ਉਹਨਾਂ ਦੀ ਪਰਫਾਰਮੈਂਸ ਦੇਖਦੀ ਹੈ, ਉਹ ਜਿਹੜੇ ਉਹਨਾਂ ਨੇ ਵਾਅਦੇ ਕੀਤੇ ਹੁੰਦੇ ਨੇ ਉਹਨਾਂ ਨੂੰ ਵੇਖਦੇ ਨੇ ਵੀ ਆਇਆ ਕੋਈ ਪੂਰਿਆਂ ਕੀਤਾ ਕਿ ਨਹੀਂ। ਮੈਂ ਇੱਕੋ ਹੀ ਗੱਲ ਇਹਨਾਂ ਨੂੰ ਸਵਾਲ ਕਰਨਾ ਚਾਹੁੰਦਾ ਵੀ ਜੋ ਕੁਝ ਤੁਸੀਂ ਵਾਅਦਾ ਕੀਤਾ ਸੀ, ਉਹਦੇ ਚੋਂ ਇੱਕ ਵੀ ਚੀਜ਼ ਜੇ ਤੁਸੀਂ ਪੂਰੀ ਕੀਤੀ ਹੋਵੇ ਤੇ ਫਿਰ ਅਸੀਂ ਤੁਹਾਡੇ ਦੇਣਦਾਰ ਆ। ਪਾਰਲੀਮੈਂਟ 'ਚ ਤੁਹਾਨੂੰ ਪਤਾ ਲੱਗ ਗਿਆ ਭਈ ਲੋਕ ਤੁਹਾਡੇ ਨਾਲ ਨਹੀਂ। ਜਿਹੜੇ ਲੋਕ ਕਹਿੰਦੇ ਸੀ, ਸੀਐਮ ਤੁਹਾਡਾ ਕਹਿੰਦਾ ਸੀ ਵੀ 13-0 ਤੇ ਇੱਕ ਸੀਟ ਸਾਨੂੰ ਚੰਡੀਗੜ੍ਹ ਦੀ ਮਿਲ ਜਾਣੀ ਹੈ, 14-0 ਤੇ ਅਸੀਂ ਉੱਥੇ ਗਾਹ ਪਾ ਦੇਣਾ ਆ, ਤੇ ਬਣਿਆ ਕੀ? 3 ਆਈਆਂ ਤੇ ਸਾਨੂੰ 7 ਹੀ ਮਿਲੀਆਂ ਤੇ ਚੰਡੀਗੜ੍ਹ ਵਾਲੀ। ਇਹ ਸਿਰਫ ਲੋਕਾਂ ਨੇ ਇਹਨਾਂ ਦੀ ਪਰਫਾਰਮੈਂਸ ਦੀ ਜੱਜਮੈਂਟ ਕੀਤੀ ਹੈ। ਅਸਲੀ ਦੇ ਮੌਕਾ ਹੁਣ ਆਉਣਾ ਆ, ਜਦੋਂ ਪਿੰਡਾਂ 'ਚ ਇਹਨਾਂ ਜਾਣਾ ਆ ਨਾ, ਉਹਨਾਂ ਮਾਵਾਂ ਨੂੰ ਇਹਨਾਂ ਨੂੰ ਫੇਸ ਕਰਨਾ ਪੈਣਾ ਜਿਨ੍ਹਾਂ ਦੇ ਬੱਚੇ ਨਸ਼ਿਆਂ ਤੇ ਲੱਗ ਗਏ ਨੇ। ਇਹਨਾਂ ਇੱਕ ਵਾਅਦਾ ਕੀਤਾ ਸੀ ਸਾਡੇ ਨਾਲ ਮੈਨੀਫੈਸਟੋ 'ਚ, 3 ਮਹੀਨਿਆਂ 'ਚ ਨਸ਼ਾ ਮੁਕਤ ਕਰ ਦਿਆਂਗੇ ਪੰਜਾਬ ਨੂੰ। ਲੇਕਿਨ ਅੱਜ ਹਰ ਬੰਦੇ ਦੀ ਜੇਬ 'ਚ ਪੁੜੀ ਹੈ, ਹਰ ਗਲੀ ਗਲੀ ਨਸ਼ਾ ਵਿਕਣ ਡਿਆ ਔਰ ਬੱਚੇ ਸਾਡੇ ਇੰਨੇ ਕੁ ਦੁਖੀ ਹਾਲਤ 'ਚ ਤੁਰੇ ਫਿਰਦੇ ਨੇ, ਕੰਧਾਂ ਨਾਲ ਵੱਜਦੇ ਫਿਰਦੇ ਨੇ, ਉਹਨਾਂ ਨੂੰ ਪਤਾ ਨਹੀਂ ਲੱਗਦਾ ਅਸੀਂ ਕਰੀਏ ਕੀ। ਔਰ ਮੈਂ ਇੱਕ ਗੱਲ ਕਹਿ ਦਿਆਂ, ਜੇ ਇਹਨਾਂ ਨੇ ਇਹ ਚੀਜ਼ ਨਾ ਡੱਕੀ ਤੇ ਜਿਹੜੀਆਂ ਮਾਵਾਂ ਨੇ, ਸਾਡੀਆਂ ਬੀਬੀਆਂ ਭੈਣਾਂ ਨੇ, ਜਿਹੜੀਆਂ ਬੱਚੀਆਂ ਨੇ ਉਹਨਾਂ ਦੀਆਂ ਜਿਹੜੇ
ਜਿਹੜੀ ਸਾਡੀ ਪੀੜ੍ਹੀ ਹੈ, ਸਾਡੇ ਨੌਜਵਾਨ ਬੱਚੇ ਨੇ ਜਿਹੜੇ ਨਸ਼ੇ 'ਚ ਲੱਗ ਚੁੱਕੇ ਨੇ, ਉਹ ਨਸ਼ੇ ਤੋਂ ਦੂਰ ਹੋ ਸਕਣ, ਚੰਗੇ ਪਾਸੇ ਲੱਗ ਸਕਣ, ਮਿਹਨਤ ਕਰ ਸਕਣ, ਆਪਣੀ ਕਮਾਈ ਕਰ ਸਕਣ ਤੇ ਆਪਣੇ ਪਰਿਵਾਰ ਦੀ ਚੰਗੀ ਪਰਵਰਿਸ਼ ਕਰ ਸਕਣ। ਆਹੀ ਅਰਦਾਸ ਅਸੀਂ ਕੀਤੀ ਹੈ ਤੇ ਆਉਣ ਵਾਲੇ ਸਮੇਂ ਲਈ ਚੜ੍ਹਦੀ ਕਲਾ ਦੀ ਅਰਦਾਸ ਸਾਡੇ ਵੱਲੋਂ ਹੋਈ ਹੈ। ਸੋ ਬਹੁਤ ਬਹੁਤ ਧੰਨਵਾਦ ਜਿੰਨੇ ਸਾਰੇ ਇੱਥੇ ਸਾਡੇ ਨਾਲ ਆ ਕੇ ਬਾਬਾ ਜੀ ਦੇ ਚਰਨਾਂ 'ਚ ਨਤਮਸਤਕ ਹੋਏ ਨੇ।
ਦੇ ਚਰਨਾਂ ਦੇ ਵਿੱਚ ਨੀਵੇਂ ਹੋ ਕੇ ਆਏ ਆ ਤੇ ਇਹੋ ਹੀ ਆਉਣ ਦਾ ਮੌਕਾ ਮਿਲਦਾ ਹੈ ਜਦੋਂ ਬਾਬਾ ਜੀ ਦੇ ਅੱਗੇ ਬੈਠ ਕੇ ਨੀਵੇਂ ਹੋ ਕੇ ਨਤਮਸਤਕ ਹੋ ਕੇ ਅਰਦਾਸਾਂ ਮਨ ਦੀਆਂ ਕਰੀਦੀਆਂ ਨੇ ਤੇ ਜੋ ਵੀ ਅਸੀਂ ਮੰਗਿਆ ਬਾਬਾ ਜੀ ਤੋਂ ਹੀ ਮੰਗਿਆ ਤੇ ਬਾਬਾ ਜੀ ਨੇ ਹਮੇਸ਼ਾ ਹੀ ਉਹ ਪੂਰਾ ਕੀਤਾ। ਔਰ ਅੱਜ ਵੀ ਅਸੀਂ ਸਾਰੇ ਸਾਥੀ, ਸਾਰਾ ਪਰਿਵਾਰ, ਜੁਗਰਾਜ ਸਿੰਘ ਜੀ, ਕੰਵਰ ਪ੍ਰਤਾਪ, ਅਸੀਂ ਸਾਰੇ ਹੀ ਇੱਥੇ ਆਪਣੇ ਸਾਥੀਆਂ ਸਮੇਤ ਆਏ ਹਾਂ, ਬਾਬਾ ਜੀ ਦੇ ਨਤਮਸਤਕ ਹੋਏ ਹਾਂ, ਅਰਦਾਸਾਂ ਦੁਆਵਾਂ ਕੀਤੀਆਂ ਨੇ, ਗੁਰੂ ਦਾ ਲੰਗਰ ਵੀ ਛਕਿਆ। ਹਮੇਸ਼ਾ ਹੀ ਅਸੀਂ ਇਹ ਉਹਨਾਂ ਦਾ ਹੁਕਮ ਆ ਸਾਨੂੰ, ਅਸੀਂ ਲੰਗਰ ਛਕ ਕੇ ਜਾਂਦੇ ਹਾਂ, ਸੇਵਾ ਕਰਕੇ ਜਾਂਦੇ ਹਾਂ। ਔਰ ਇੱਕ ਵਾਰ ਫੇਰ ਬਾਬਾ ਜੀ, ਤੁਹਾਡੀ ਇਸ ਇਲਾਕੇ 'ਤੇ ਬਹੁਤ ਮਿਹਰ ਹੈ, ਹਮੇਸ਼ਾ ਤੁਸੀਂ ਮਿਹਰ ਭਰਿਆ ਹੱਥ ਰੱਖਦੇ ਹੋ। ਆਉਣ ਵਾਲੇ ਸਮੇਂ ਦੀ ਵੀ ਇਹੋ ਹੀ ਅਰਦਾਸ ਕਰਦੇ ਹਾਂ ਬਾਬਾ ਜੀ, ਸਾਡੇ ਜਿਹੜੇ ਇੱਥੋਂ ਦੇ ਲੋਕ ਵੱਸਦੇ ਨੇ ਉਹਨਾਂ 'ਤੇ ਮਿਹਰ ਭਰਿਆ ਹੱਥ ਰੱਖੋ। ਬੱਚਿਆਂ ਸਾਡਿਆਂ 'ਤੇ ਕਿਤੇ ਕਿਰਪਾ ਕਰ ਦਿਓ, ਬੱਚੇ ਸਾਡੇ ਜਿਹੜੇ ਪੜ੍ਹ ਲਿਖ ਕੇ ਅਗਾਂਹ ਨੂੰ ਨੌਕਰੀਆਂ ਲੈ ਲੈਣ, ਜਿਹੜੇ ਪਾਸੇ ਨੂੰ ਤੁਰੇ ਨੇ, ਕਿਰਾਏ ਤੁਰੇ ਨੇ, ਉਹ ਵੀ ਸਿਹਤ ਸਿੱਧੇ ਹੋ ਜਾਣ, ਤੁਹਾਡੀਆਂ ਬਖਸ਼ਿਸ਼ਾਂ ਹੋ ਜਾਣ ਅਤੇ ਉਹ ਵੀ ਪਰਿਵਾਰ ਜਿਹੜੇ ਨੇ ਘਰ ਵਾਲੇ, ਉਹ ਵੀ ਦੁਆਵਾਂ ਤੁਹਾਨੂੰ ਦੇਣਗੇ, ਅਸੀਸਾਂ ਦੇਣਗੇ। ਕਿਉਂ ਅੱਜ ਜਿਹੜੀ ਪੀੜ੍ਹੀ ਅੱਗੇ ਆ ਰਹੀ ਹੈ ਉਹਨਾਂ ਦੇ ਮੋਢਿਆਂ 'ਤੇ ਜਿਹੜੀ ਹੈ ਨਾ ਅਸਲ ਅਗਾਂਹ ਆਉਣ ਵਾਲਾ ਸਮਾਂ ਉਹਨਾਂ ਨੇ ਚੁੱਕਣਾ ਆ ਅਤੇ ਪਰਿਵਾਰਾਂ ਦੀ ਬਿਹਤਰੀ, ਪਰਿਵਾਰਾਂ ਦੀ ਤਰੱਕੀ ਵੀ ਉਹਨਾਂ ਕਰਨੀ ਆ। ਅਤੇ ਅਸੀਂ ਇਹੋ ਹੀ ਅਰਦਾਸ ਕਰਦੇ ਵੀ ਉਹਨਾਂ 'ਤੇ ਮਿਹਰ ਭਰਿਆ ਹੱਥ ਰੱਖਿਓ, ਬਖਸ਼ਿਸ਼ ਕਰਿਓ, ਉਹ ਘਰਾਂ ਨੂੰ ਉੱਚਾ ਚੁੱਕ ਕੇ ਆਪਣੇ ਮਾਂ-ਬਾਪ ਨੂੰ ਸੁੱਖ ਦੇ ਸਕਣ। ਇਹੋ ਹੀ ਸਾਰਿਆਂ ਦਾ ਭਲਾ ਸਰਬੱਤ ਦਾ ਮੰਗਣ ਆਏ ਆ ਔਰ ਇਹੋ ਮੰਗਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।